ਹੈਲੋ, ਹਾਂਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਹੈ ਤੁਹਾਡਾ ਆਪਣੀ ਅੱਜ ਦੀ ਨਵੀਂ ਲਾਈਵ ਦੇ ਵਿੱਚ। ਉਮੀਦ ਕਰਦੀ ਹਾਂ ਤੁਸੀਂ ਸਾਰੇ ਠੀਕ ਹੋਵੋਗੇ ਤੇ ਆਪਾਂ ਨੂੰ ਇਹ ਜ਼ਰੂਰ ਦੱਸ ਦਿਓ ਕਿ ਆਪਣੀ ਆਵਾਜ਼ ਸਹੀ ਆ ਰਹੀ ਹੈ। ਥੋੜ੍ਹਾ ਜਿਹਾ ਲੇਟ ਹੋ ਗਏ ਹਾਂ। ਵੈਸੇ ਮੈਂ 40 ਕੁ ਮਿੰਟ ਪਹਿਲਾਂ ਲਾਈਵ ਆਉਣਾ ਸੀਗਾ, ਪਰ ਮੈਂ ਥੋੜ੍ਹਾ ਲੇਟ ਹੋ ਗਈ ਅੱਜ। ਤੇ ਹੈਲੋ ਜੀ, ਹੈਲੋ। ਅੱਜ ਆਪਣੇ ਦਿਨ ਦੀ ਪਹਿਲੀ ਲਾਈਵ ਆ ਤੇ ਜਿਹੜੇ ਜਿਹੜੇ ਵੀ ਆਪਣੀ ਲਾਈਵ ਦੇ ਵਿੱਚ ਪਹਿਲੀ ਵਾਰ ਆਉਣਗੇ, ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ। ਆਪਾਂ ਡੇਲੀ ਲਾਈਵ ਆਉਣੇ ਹੁੰਦੇ ਆ। ਬਹੁਤ ਲੇਟ ਹੋ ਗਿਆ ਅੱਜ। ਹਾਂਜੀ, ਮੈਨੂੰ ਥੋੜ੍ਹਾ ਜਿਹਾ ਨਾ ਕੰਮ ਪੈ ਗਿਆ ਸੀਗਾ, ਤਾਂ ਕਰਕੇ ਮੈਂ ਲੇਟ ਹੋ ਗਈ। ਅੱਜ ਆਪਣੇ ਘਰੇ ਗੈਸਟ ਨੇ ਆਉਣਾ ਆ ਤੇ ਤਾਂ ਕਰਕੇ ਮੈਂ ਥੋੜ੍ਹੀਆਂ ਜਿਹੀਆਂ ਸਾਫ਼ ਸਫਾਈਆਂ ਕਰਨ ਲੱਗੀ ਹੋਈ ਸੀਗੀ। ਤੇ ਹੈਲੋ ਜੀ, ਹੈਲੋ। ਗਾਈਜ਼, ਲਾਈਵ ਨੂੰ ਲਾਈਕ ਕਰ ਦਿਓ। ਜਿਹੜੇ ਤੁਸੀਂ ਡੇਲੀ ਆਉਣੇ, ਉਹਨਾਂ ਨੂੰ ਵੀ ਬਾਰ-ਬਾਰ ਕਹਿਣਾ ਪੈਂਦਾ, ਤੁਸੀਂ ਤਾਂ ਆਪਣੇ ਆਪ ਕਰ ਦਿਆ ਕਰੋ ਲਾਈਕ। ਗੌਰਵ, ਫਾਈਨਲੀ ਤੁਸੀਂ ਗੌਰਵ 2-3 ਦਿਨਾਂ ਬਾਅਦ ਲਾਈਵ ਦੇ ਵਿੱਚ ਆਏ ਹੋ ਅੱਜ। ਦੇਖੋ, ਮੈਨੂੰ ਯਾਦ ਰਹਿਣ ਲੱਗ ਗਿਆ ਵੀ ਕੌਣ ਕੌਣ ਡੇਲੀ ਲਾਈਵ ਦੇ ਵਿੱਚ ਆਉਂਦਾ ਆ। ਦੀਪ ਜੀ ਨੇ ਕਮੈਂਟ ਕੀਤਾ ਸੀ ਕਿ ਮੈਂ ਕਦੋਂ ਲਾਈਵ ਆਉਣਾ ਆ। कर दिया ਤੇ thank you ਜੀ, thank you. आवाज़ बहुत कम आ रही है आपकी। आप अपने फ़ोन का ना वॉल्यूम हाई पे कर लो, बिल्कुल high. Hello dear, I am Gaurav Sharma from Israna, district Panipat. Okay ਜੀ, ਠੀਕ ਹੈ ਜੀ ਗੌਰਵ ਜੀ।
And you? ਮੇਰਾ ਨਾਮ Preet Chahal ਆ ਜੀ, ਮੈਂ ਕੈਨੇਡਾ ਬਰੈਂਪਟਨ ਤੋਂ ਹਾਂ। नहीं नहीं, फ़ोन की बात नहीं कर रही ਮੈਂ। ਇੱਦਾਂ ਕਹਿ ਰਹੀ ਹਾਂ ਕਿ ਤੁਸੀਂ ਫੋਨ ਦਾ ਵੋਲੀਅਮ ਵਧਾ ਲਓ, ਕਿ ਫੋਨ ਦਾ ਵੋਲੀਅਮ ਜਮਾ ਅਪ ਰੱਖ ਲਓ। ਹੈਲੋ ਮੈਮ, ਹੈਲੋ ਜੀ, ਹੈਲੋ। मुझे भी याद रखना चहल साहब, ठीक है। अमनदीप सिंह जी, आपको भी याद रखेंगे। आप भी डेली लाइव में आना तो आपको याद रखेंगे। ਫੁੱਲ ਤੇ ਵੀ ਮਾੜੀ ਮੋਟੀ ਆ ਰਹੀ ਹੈ। ਇੱਕ second, one second, oh my gosh, ਇੱਕ ਸੈਕਿੰਡ ਤੋਂ। ਹੁਣ ਦੇਖੋ ਚੈੱਕ ਕਰਕੇ, ਹੁਣ ਸਹੀ ਆ ਰਹੀ ਹੈ? It's 11:15 PM, so good night, good night Amandeep ji. ਮੈਨੂੰ ਪਤਾ ਹੈ ਅੱਜ ਮੈਂ ਥੋੜਾ ਲੇਟ ਹੋ ਗਈ ਹਾਂ, ਬਿਜ਼ੀ ਸੀ ਮੈਂ ਬਹੁਤ। ਠੀਕ ਹੈ, ਠੀਕ ਹੈ ਜੀ ਗੌਰਵ ਜੀ, ਓਕੇ। ਸੇਮ ਸਟਿਲ ਸੇਮ ਆ ਰਹੀ ਹੈ। ਹੁਣ ਚੈੱਕ ਕਰਿਓ, ਹੁਣ ਚੈੱਕ ਕਰਕੇ ਦੱਸੋ। ਇਹ ਮੈਨੂੰ ਲੱਗਦਾ ਮੇਰੇ ਸਾਊਂਡ ਵਾਲਾ ਇਸ਼ੂ ਕਦੇ ਨਹੀਂ ਖਤਮ ਹੋਣਾ ਹੈਗਾ। ਸਲੋ ਹੈ। ਉੱਦਾਂ ਤਾਂ ਮੈਂ ਵੀ ਹੌਲੀ ਬੋਲ ਰਹੀ ਹਾਂ, ਮੈਂ ਹੌਲੀ ਬੋਲਦੀ ਹੁੰਦੀ ਵੈਸੇ, ਪਰ ਆਪਾਂ ਕੋਈ ਗੱਲ ਨਹੀਂ, ਆਪਾਂ ਜਲਦੀ ਨਾ ਮਾਈਕ ਵਗੈਰਾ ਚੇਂਜ ਕਰ ਦਾਂਗੇ। ਮੈਨੂੰ ਲੱਗਦਾ ਹੈ ਇਹ ਮਾਈਕ ਹੈ ਨਹੀਂ ਸੈੱਟ। ਆਪ ਬੋਲਤੀ ਆਰਾਮ ਸੇ ਹੋ। ਹਾਂਜੀ ਹਾਂਜੀ, ਤੇ ਜਿਹੜਾ ਮੇਰਾ ਮਾਈਕ ਆ ਨਾ, ਇਹ ਵੀ ਮੈਨੂੰ ਲੱਗਦਾ ਆਵਾਜ਼ ਸਹੀ ਨਹੀਂ ਆਉਂਦੀ ਹੈਗੀ। ਆਪਾਂ ਨਵਾਂ ਮਾਈਕ ਲੈ ਕੇ ਆਵਾਂਗੇ। ਹੁਣ ਇਹ ਮੈਂ ਲਾਇਆ ਸੀ ਇਹਦੇ 300-400 ਡਾਲਰ। ਮਾਈਕ ਸਾਫ਼ ਹੈ ਜੀ, ਸਾਫ਼ ਹੈ, ਬਿਲਕੁਲ ਸਾਫ਼ ਹੈ ਮਾਈਕ, ਨਇਆ ਮਾਈਕ ਹੈ। ਆ ਬਾਈ ਮਾੜੀ ਮੋਟੀ ਤੂੰ ਇੱਕ ਕੰਮ ਕਰ, ਉੱਚੀ ਬੋਲ। ਜੇ ਮੈਂ ਉੱਚੀ ਬੋਲੂੰਗੀ ਨਾ ਤਾਂ ਦੂਸਰੇ ਅਪਾਰਟਮੈਂਟਾਂ 'ਚ ਸੁਣੂਗੀ, ਤਾਂ ਕਰਕੇ ਨਹੀਂ ਮੈਂ ਜ਼ਿਆਦਾ ਉੱਚੀ ਬੋਲਦੀ ਹੁੰਦੀ ਹੈਗੀ। हाँ हेलो आशीष जी, फाइनली आप भी आ गए। मेरे को लगा था कि आप आज फिर सो गए होगे, फिर आप बोलोगे बाद में कि आप बाद में आप लाइव आके चली जाती हो। ਹੋਰ ਦੱਸੋ, ਸਾਰੇ ਠੀਕ ਠਾਕ ਹੋ? ਰੋਟੀ ਪਾਣੀ ਖਾ ਲਿਆ ਸਾਰਿਆਂ ਨੇ?
ਹਾਂ ਬਿਲਕੁਲ, ਓਕੇ ਜੀ, ਓਕੇ। ਤੁਸੀਂ ਮੇਰਾ ਵਲੌਗ ਦੇਖਿਆ ਸੀਗਾ ਸਾਰਿਆਂ ਨੇ, ਜਿਹੜੇ ਜਿਹੜੇ ਆਪਣੀ ਲਾਈਵ ਵਿੱਚ ਆਏ ਹੋ? I guess ਸੋ ਦੇਖ ਲਿਆ ਸੀ, ਪਰ ਮੈਨੂੰ ਫਿਰ ਵੀ ਕਨਫਰਮ ਕਰ ਦਿਓ ਦੇਖ ਲਿਆ ਸੀ। ਜੇ ਨਹੀਂ ਦੇਖਿਆ ਹੈਗਾ ਨਾ, ਤਾਂ ਜਦੋਂ ਆਪਾਂ ਲਾਈਵ ਐਂਡ ਕਰਾਂਗੇ ਉਸ ਤੋਂ ਬਾਅਦ ਆਪਣਾ ਵਲੌਗ ਜ਼ਰੂਰ ਦੇਖ ਲਿਓ। ਤੇ ਆਪਣਾ ਅਗਲਾ ਵਲੌਗ ਵੀ ਆ ਜਾਣਾ ਆ ਤੁਹਾਡੇ ਕੱਲ੍ਹ ਨੂੰ ਸ਼ਾਮੀ 7 ਵਜੇ। ओके जी, बाय। आपसे मिलके अच्छा लगा। सो आपका आने वाला दिन शुभ हो। Thank you so much Gaurav ji, thank you so much, thank you so much for joining, bye bye. हमें नींद बहुत आती है तो कोई बात नहीं आशीष जी, आप सो जाइए अगर आपको नींद आती है। आप बाद में हमारा Live रिप्ले देख लिया कीजिए, हम उसमें डाल देते हैं Live में। और आपका कमेंट तो हम रिप्लाई कर ही देते हैं जब भी आप सभी लोग कमेंट करते हो तो। So there is no issue. $30 का बहुत अच्छा माइक मिल जाता है कनाडा में, आप ले लो। मैंने अभी $400 लगाया है माइक पे, $30 की तो कोई बात नहीं है भाई। बदमाशी नहीं मित्र, बदमाशी तो हम करते ही नहीं भाई, हम तो शांति से बात करते हैं सभी से, हम बदमाश थोड़ी हैं, हम तो अच्छे बच्चे हैं। राम राम जी, राम राम। हामिद जी, मैंने थोड़ा टाइम पहले ना एक व्लॉग डाला था, उसमें आप देख लेना कि मैंने कौन सा माइक लिया है, तो आपको पता चल जाएगा। जोक मारने की मेरे को आदत नहीं है, मैं थोड़ा सीरियस ही रहती हूँ, जोक नहीं मारती मैं। ਤੁਹਾਡਾ ਕੀ ਹਾਲ ਹੈ ਜੀ ਜਸਕਰਨ ਜੀ? ਮੈਂ ਵਧੀਆ, ਤੁਸੀਂ ਦੱਸੋ? Thank you so much for joining again. ਤੁਸੀਂ ਮੈਨੂੰ ਲੱਗਦਾ ਕੱਲ੍ਹ ਪਰਸੋਂ ਵੀ ਆਪਣੀ Live ਦੇ ਵਿੱਚ ਆਏ ਸੀ ਕਿ ਅੱਜ ਦੁਬਾਰਾ ਆਏ ਹੋ? ਗੌਰਵ ਕਲਰ ਬਾਈ, ਕਿਉਂ ਗੌਰਵ ਜੀ ਨੀਂਦ ਆਉਣ ਲੱਗ ਗਈ ਇੰਨੀ ਜਲਦੀ ਤੁਹਾਨੂੰ?
ਕੈਨੇਡਾ में जाके भी Live ਆਉਣ का ਟਾਈਮ ਮਿਲ ਜਾਇਆ ਹੈ ਜੀ। ਮੈਂ ਵਿਹਲੀ ਹਾਂ ਜੀ, ਮੈਂ ਕੋਈ ਕੰਮ ਨਹੀਂ ਕਰ ਰਹੀ ਇਸ ਟਾਈਮ, ਜੌਬਲੈਸ ਹਾਂ, ਤਾਂ ਕਰਕੇ ਮੈਨੂੰ ਟਾਈਮ ਮਿਲ ਰਿਹਾ, ਅਦਰਵਾਈਜ਼ ਆਪਾਂ ਨੂੰ ਮਿਲਦਾ ਨਹੀਂ ਹੁੰਦਾ ਹੈਗਾ। ਤੇ ਗੌਰਵ ਜੀ, ਤੁਹਾਡਾ ਚੈਲੰਜ ਤਾਂ ਵਿੱਚ ਹੀ ਰਹਿ ਗਿਆ। ਜਦੋਂ ਮੈਂ ਸਵੇਰੇ Live ਹੁੰਦੀ, ਤੁਸੀਂ ਸਵੇਰੇ ਵੀ ਨਹੀਂ ਆਉਂਦੇ ਹੈਗੇ। ਤੁਹਾਨੂੰ ਇੱਦਾਂ ਆ ਕਿਤੇ ਹੁਣ ਫੋਲੋ ਆ ਸਬਸਕ੍ਰਾਈਬਰ ਨਾ ਪੂਰੇ ਕਰਨੇ ਪੈ ਜਾਣ, ਹਨਾ? ਤਾਂ ਹੀ ਹੁਣ ਤੁਹਾਨੂੰ ਛੇਤੀ ਨੀਂਦ ਆਉਣ ਲੱਗ ਜਾਂਦੀ ਹੈ। और हम कभी सीरियस होते ही नहीं। थोड़ा सा सीरियस होना चाहिए आशीष जी, थोड़ा सा। ਸਵੇਰੇ ਮੈਂ ਉੱਠਦਾ ਵਾ 11 ਵਜੇ। ਤੇ ਫਿਰ ਇੰਨੀ ਜਲਦੀ ਸੌਣ ਦੀ ਕੀ ਲੋੜ ਹੈ ਜੇ ਤੁਸੀਂ 11 ਵਜੇ ਉੱਠਣਾ? 2-3 ਵਜੇ ਸੋ ਕੇ ਬੰਦਾ 11 ਵਜੇ ਉੱਠਦਾ ਆ। ਮੈਂ ਕਿੰਨੀ ਲੇਟ ਸੌਂਦੀ ਹਾਂ, ਹਨਾ? ਫਿਰ ਵੀ ਮੈਂ ਇੰਨੀ ਜਲਦੀ ਉੱਠ ਜਾਂਦੀ ਹਾਂ। ਹਾਂ, ਪੰਜਾਬ ਸੇ ਹੋ ਜਾ ਹਰਿਆਣਾ। ਮੈਂ ਪੰਜਾਬ ਤੋਂ ਹਾਂ ਜੀ, ਪਰ ਇਸ ਟਾਈਮ ਮੈਂ ਕੈਨੇਡਾ ਬਰੈਂਪਟਨ ਦੇ ਵਿੱਚ ਹਾਂ। ਸੋਣਾ ਥੋੜ੍ਹਾ ਹਾਲੇ ਮੈਂ। ਫਿਰ Live 'ਚ ਬਾਈ ਕਿਉਂ ਕਰਨ ਲੱਗੇ ਤੁਸੀਂ? ਫਿਰ ਦੇਖੋ ਬੈਠ ਕੇ Live. ਕਿ ਤੁਹਾਨੂੰ ਮੈਂ ਉਹਦੇ ਸਬਸਕ੍ਰਾਈਬਰ ਵਾਲੀ ਗੱਲ ਕਹਿਤੀ ਤਾਂ ਕਰਕੇ ਚੱਲੇ ਆ। ਪਬਜੀ ਖੇਲਣੀ ਆ। ਇੰਡੀਆ 'ਚ ਪਬਜੀ ਕਿੱਥੇ ਚੱਲਦੀ ਹੈ ਗੌਰਵ? ਇੰਡੀਆ 'ਚ ਤਾਂ BGMI ਚੱਲਦੀ ਹੈ। अल्लाह आपको बहुत अच्छी जॉब दे, आमीन। Thank you so much ਜੀ। ਮੈਂ ਤੁਹਾਡੇ ਤੋਂ ਛੋਟਾ ਹਾਂ, ਓਨਲੀ 15 ਸਾਲ ਦਾ। ਓਕੇ ਓਕੇ ਜਸਕਰਨ, ਠੀਕ ਹੈ। ਇਗਨੋਰ ਕਰੀ ਜਾਂਦੇ। ਨਹੀਂ ਨਹੀਂ ਜੀ, ਮੈਂ ਕਿਸੇ ਨੂੰ ਵੀ ਇਗਨੋਰ ਨਹੀਂ ਕਰ ਰਹੀ ਹੈਗੀ। ਮੈਂ ਉਹ ਮੈਸੇਜ ਦਾ ਰਿਪਲਾਈ ਦੇਣ ਦੇ ਵਿੱਚ ਨਾ ਗੁੰਮ ਹੋ जाती हूँ, ਗੁੰਮ, ਇਸੀਲਿਏ। ਬਰਫ਼ ਦਾ ਨਜ਼ਾਰਾ ਲੈ ਰਹੇ ਹੋ ਤੁਸੀਂ। ਤੁਸੀਂ ਵੀ ਆ ਜਾਓ, ਤੁਸੀਂ ਵੀ ਲਓ ਨਜ਼ਾਰੇ ਬਰਫ਼ ਦੇ। ਫਿਰ ਜੀ ਕੀ ਹਾਲ ਨੇ ਤੁਹਾਡੇ? ਮੈਂ ਵਧੀਆ ਜੀ ਵਧੀਆ, ਤੁਸੀਂ ਦੱਸੋ? ਸਾਰਿਆਂ ਨੇ ਰੋਟੀ ਪਾਣੀ ਖਾ ਲਿਆ ਆ? ਹੈਲੋ ਜੀ, ਹੈਲੋ, ਹਾਈ ਰਵਿੰਦਰ ਸਿੰਘ ਜੀ। BGMI ਹੀ ਹਾਂ, ਮੇਰਾ ਭਾਈ ਬੜਾ ਖੇਡਦਾ ਹੈ BGMI। India ਵਾਲਿਆਂ ਨੂੰ ਵਿਹਲ ਹੀ ਨਹੀਂ BGMI ਖੇਡਣ ਤੋਂ। ਇਹ ਜਿਹੜੀ BGMI ਹੈ, ਉਹ ਪਬਜੀ ਦੀ ਵਰਗੀ ਹੈ ਜਾਂ ਫਿਰ ਥੋੜ੍ਹੀ ਬਹੁਤੀ ਡਿਫਰੈਂਟ ਆ ਉਹਦੇ ਨਾਲੋਂ? मोबाइल में गेम कभी नहीं खेला आज तक। ਮੈਂ ਖੇਲਦੀ ਹੁੰਦੀ ਹਾਂ ਪਰ ਕਦੇ ਕਦੇ ਕੈਂਡੀ ਕ੍ਰਸ਼ ਵਗੈਰਾ, ਪਬਜੀ ਵਗੈਰਾ ਨਹੀਂ ਖੇਡੀ। ਬੰਦੇ ਬੁੰਦੇ ਨਹੀਂ ਮਾਰੇ ਜਾਂਦੇ ਮੇਰੇ ਤੋਂ। ਮਤਲਬ ਮੈਂ ਪਬਜੀ ਡਾਊਨਲੋਡ ਵੀ ਨਹੀਂ ਕੀਤੀ ਕਦੇ।
ਹਰਵੰਸ਼ ਸਿੰਘ, ਮੈਂ ਜਰਮਨ ਤੇ ਸਵਿਟਜ਼ਰਲੈਂਡ ਵਿੱਚ ਬਹੁਤ ਨਜ਼ਾਰੇ ਲੈਂਦਾ ਸੀ। ਫਿਲਹਾਲ 3 ਸਾਲ ਤੋਂ ਇੰਡੀਆ ਮਾਂ ਪਿਓ ਦੇ ਕੋਲ ਹਾਂ, ਉਹਨਾਂ ਨੂੰ ਲੋੜ ਹੈ ਜੀ ਮੇਰੀ, ਬਿਮਾਰ ਹਨ। ਓਕੇ ਓਕੇ, ਠੀਕ ਹੈ ਹਰਵੰਸ਼ ਜੀ, ਮੈਨੂੰ ਨਹੀਂ ਪਤਾ ਸੀਗਾ, ਸੌਰੀ। ਪਰ ਆਪਾਂ ਨੂੰ ਇਸ ਮੌਕੇ ਹੈ ਨਾ ਆਪਣੇ ਮੰਮੀ ਡੈਡੀ ਦੇ ਨਾਲ ਹੋਣਾ ਚਾਹੀਦਾ। ਬਹੁਤ ਵਧੀਆ ਗੱਲ ਹੈ, ਤੁਸੀਂ ਆਪਣੇ ਮੰਮੀ ਡੈਡੀ ਦੀ ਸੇਵਾ ਕਰ ਰਹੇ ਹੋ ਇਸ ਟਾਈਮ, ਬਹੁਤ ਵਧੀਆ ਗੱਲ ਹੈ। ਹੈਲੋ ਜੀ, ਹੈਲੋ। ਤੁਹਾਡੇ ਉੱਥੇ ਬਰਫ਼ ਪੈ ਰਹੀ ਹੈ ਜਾਂ ਨਹੀਂ? ਬਹੁਤ ਜ਼ਿਆਦਾ ਬਰਫ਼ ਪੈ ਰਹੀ ਹੈ ਜੀ ਅੱਜ। ਅੱਜ ਵੀ ਪੈ ਰਹੀ ਆ? ਹਾਂ, ਅੱਜ ਵੀ ਸਨੋ ਪਈ ਜਾਂਦੀ ਆ ਬਾਹਰ। ਸੇਮ ਪਬਜੀ ਵਰਗੀ ਆ। ਓਕੇ ਓਕੇ, ਠੀਕ ਹੈ ਗੌਰਵ ਜੀ, ਠੀਕ ਹੈ, ਠੀਕ ਹੈ। मेरी गवर्नमेंट जॉब है, फिर भी शादी नहीं हो रही है। ऐसा क्यों है? आप ना वो यूट्यूब पे एक ऐड लगाते हैं, वहाँ पे ऐड लगा दो कि इतने साल का लड़का है, ये जॉब करता है, मतलब ऐसे ऐसे करके ना, फिर वहाँ से कोई ना कोई मैच हो ही जाता है। मैंने देखा है, अब कई लोग ना यूट्यूब पे ऐड वगैरह लगवाते हैं अपनी, फिर अच्छे रिश्ते मिल जाते हैं। आज तो सुना दो एक हरियाणवी सॉन्ग। ਮੈਨੂੰ ਸੱਚੀ ਨਹੀਂ ਯਾਦ ਹੈਗਾ ਕੋਈ ਹਰਿਆਣਵੀ ਕੀ ਪੰਜਾਬੀ Song ਵੀ ਨਹੀਂ ਯਾਦ ਹੈਗਾ ਮੈਂ, ਕਿਉਂਕਿ ਅੱਜ ਕੱਲ੍ਹ ਕੋਈ ਗਾਣੇ ਨਹੀਂ ਨਾ ਸੁਣਦੀ ਹੈਗੀ ਤਾਂ ਕਰਕੇ। 7 से T20 world cup होने वाला है। ਓਕੇ ਓਕੇ, 7 ਫਰਵਰੀ ਤੋਂ। ਰਾਮ ਰਾਮ ਜੀ, ਰਾਮ ਰਾਮ। ਰਾਮ ਰਾਮ ਜੀ, ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਤੁਸੀਂ ਲਗਾ ਸਕਦੇ ਹੋ ਐਡ। ਨਹੀਂ ਜੀ, ਮੈਂ ਨਹੀਂ ਲਾਉਂਦੀ ਹੈਗੀ। ਇੱਦਾਂ ਦੀਆਂ ਕਈ ਕਾਫੀ ਚੈਨਲ ਬਣੇ ਹੋਏ ਨੇ ਜਿਹੜੇ ਐਡ ਵਗੈਰਾ ਲਾਉਂਦੇ, ਤੁਸੀਂ ਉੱਥੇ ਲਵਾ ਸਕਦੇ ਹੋ ਆਪਣੀ ਐਡ। ਤੁਹਾਡੇ ਘਰ ਦੇ ਅੰਦਰ ਦਾ ਟੈਂਪਰੇਚਰ ਗਰਮ ਹੁੰਦਾ ਹੈ ਬਾਹਰ ਨਾਲੋਂ? ਹਾਂਜੀ ਹਾਂਜੀ, ਘਰ ਦੇ ਅੰਦਰ ਆਪਣੇ ਹੀਟਰ ਵਗੈਰਾ ਲੱਗੇ ਹੁੰਦੇ ਆ ਪੂਰੇ ਘਰ ਦੇ ਵਿੱਚ, ਅਤੇ ਬਾਹਰ ਤਾਂ ਬਹੁਤ ਜ਼ਿਆਦਾ ਮਾਈਨਸ 'ਚ ਟੈਂਪਰੇਚਰ ਹੁੰਦਾ ਆ। ਇੱਕ ਮਿੰਟ, ਮੈਂ ਚੈੱਕ ਹੀ ਕਰ ਲੈਂਦੀ ਹਾਂ ਬਾਹਰ ਟੈਂਪਰੇਚਰ ਕਿੰਨਾ ਹੈ ਇਸ ਟਾਈਮ। ਇਸ ਟਾਈਮ ਟੈਂਪਰੇਚਰ ਹੈਗਾ ਫੀਲਸ ਲਾਈਕ -19, -19 ਟੈਂਪਰੇਚਰ ਹੈ ਇਸ ਟਾਈਮ, ਅਤੇ ਆਪਾਂ ਘਰੇ ਤਾਂ ਆਪਣੇ 26-27 ਹੁੰਦਾ ਆ। ਸ਼ੁਕਰੀਆ ਜੀ, ਧੰਨਵਾਦ। ਜਦੋਂ ਸਟਾਰਟਿੰਗ ਵਿੱਚ ਵਰਕ ਕਰਨ ਲੱਗੇ ਸੀ ਤਾਂ ਇੱਕ ਸੁਪਨਾ ਸੀ ਪੈਸੇ ਕਮਾ ਕੇ ਮਾਂ ਪਿਓ ਦੀ ਸੇਵਾ, ਅਤੇ ਘੋੜਿਆਂ ਦਾ ਸ਼ੌਂਕ ਸੀ, ਘੋੜੇ ਰੱਖੇ ਨੇ। ਠੀਕ ਹੈ, ਠੀਕ ਹੈ ਹਰਵੰਸ਼ ਜੀ, ਵਧੀਆ ਗੱਲ ਆ। ਘੋੜੇ ਵੀ ਕੋਈ ਕੋਈ ਰੱਖ ਸਕਦਾ, ਅਤੇ ਪੈਸੇ ਕਮਾ ਕੇ ਵਾਪਸ ਆਪਣੇ ਮੁਲਕ ਮੁੜ ਕੇ ਮਾਂ ਬਾਪ ਦੀ ਸੇਵਾ ਹੀ ਕੋਈ ਕਰ ਸਕਦਾ ਆ, ਅਤੇ ਬਹੁਤ ਵਧੀਆ ਗੱਲ ਆ ਤੁਸੀਂ ਕਰ ਰਹੇ ਹੋ। ਕਿਵੇਂ ਜੀ? ਮੈਂ ਵਧੀਆ ਵਧੀਆ, ਤੁਸੀਂ ਦੱਸੋ ਕਿੱਦਾਂ ਜੀ?
गाने सुना करो, बहुत कुछ बदल जाता है। गाने सुनने का टाइम ही नहीं है आशीष जी, टाइम तो मिले फिर सुनेंगे। ਹੈਲੋ ਮੈਮ, ਕਿੱਦਾਂ? ਮੈਂ ਵਧੀਆ ਜੀ, ਵਧੀਆ, ਤੁਸੀਂ ਦੱਸੋ? ਹੈਲੋ, ਸਤਿ ਸ਼੍ਰੀ ਅਕਾਲ ਜੀ। ਸਤਿ ਸ਼੍ਰੀ ਅਕਾਲ। ਕਿੱਥੋਂ ਜੀ ਤੁਸੀਂ? ਮੈਂ ਕੈਨੇਡਾ ਬਰੈਂਪਟਨ ਤੋਂ ਹਾਂ ਜੀ, ਤੁਸੀਂ ਦੱਸੋ ਤੁਸੀਂ ਕਿੱਥੋਂ? ਤੁਸੀਂ ਆਪਣੀ ਲਾਈਵ ਨੂੰ ਲਾਈਕ ਨਹੀਂ ਕਰਦੇ ਹੈਗੇ, ਲਾਈਕ ਕਰ ਦਿਆ ਕਰੋ, ਸਕਰੀਨ ਤੇ ਡਬਲ ਟੈਪ ਕਰ ਦਿਆ ਕਰੋ ਜੇ ਨਹੀਂ ਪਤਾ ਕਿੱਥੋਂ ਲਾਈਕ ਹੁੰਦਾ ਆ। ਹੈਲੋ, ਕੀ ਹਾਲ ਨੇ? ਮੈਂ ਫਸਟ ਟਾਈਮ ਆਇਆ ਅੱਜ ਇੱਥੇ। Thank you so much ਜੀ ਫॉर ਫਸਟ ਟਾਈਮ ਆਉਣ ਦੇ ਲਈ, ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਈ ਕਿਉਂਕਿ ਆਪਾਂ ਡੇਲੀ ਲਾਈਵ ਆਉਣੇ ਹੁੰਦੇ ਆ ਤੇ ਮੈਂ ਵਲੌਗ ਵਗੈਰਾ ਵੀ ਪੋਸਟ ਕਰਦੀ ਹਾਂ। ਤੇ ਜਿਹੜੇ ਵੀ ਵਲੌਗ ਦੇਖਣ ਦੇ ਚਾਹਵਾਨ ਆ ਕੈਨੇਡੀਅਨ ਲਾਈਫ ਹੈ ਨਾ, ਪੰਜਾਬੀ ਸਟਾਈਲ ਦੇ ਵਿੱਚ, ਕਿ ਕੈਨੇਡਾ ਵਿੱਚ ਕਿੱਦਾਂ ਦੀ ਲਾਈਫ ਹੈ, ਪੰਜਾਬੀ ਕਿਵੇਂ ਰਹਿੰਦੇ ਸਪੈਸ਼ਲੀ ਹੈ ਨਾ, ਤਾਂ ਤੁਸੀਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਤੇ ਆਪਣੇ ਵਲੌਗ ਸਾਰੇ ਚੈੱਕ ਕਰ ਲਓ ਤੇ ਜਿਹੜੇ ਵਧੀਆ ਲੱਗੇ ਉੱਥੇ ਕਮੈਂਟ ਕਰ ਦਿਓ। ਪੰਜਾਬ ਨੂੰ ਭੁੱਲ ਗਏ ਲੱਗਦਾ। ਨਹੀਂ ਨਹੀਂ ਜੀ, ਪੰਜਾਬ ਨੂੰ ਕਿੱਥੇ ਭੁੱਲੇ ਆ, ਯਾਦ ਆ ਸਾਰਾ ਕੁਛ। ਪੰਜਾਬ ਸਾਡੇ ਦਿਲ ਵਿੱਚ ਵੱਸਦਾ। ਤੇ ਜਦੋਂ ਤੁਸੀਂ ਅੰਦਰ ਬਾਹਰ ਜਾਂਦੇ ਹੋ ਗਰਮ ਸਰਦ ਹੁੰਦਾ ਜਾਂ ਨਹੀਂ? ਨਹੀਂ, ਇੱਦਾਂ ਦੀ ਕੋਈ ਗੱਲ ਨਹੀਂ ਹੈਗੀ, ਕਿਉਂਕਿ ਜਦੋਂ ਆਪਾਂ ਘਰ ਤੋਂ ਬਾਹਰ ਜਾਣਾ ਨਾ, ਆਪਾਂ ਵਧੀਆ ਕੱਪੜੇ ਹੈ ਨਾ, ਪੂਰੀ ਲੇਅਰਿੰਗ ਵਗੈਰਾ ਕਰਕੇ ਜਾਂਦੇ ਹੁੰਦੇ। ਇੱਦਾਂ ਨਹੀਂ ਹੈਗਾ ਕਿ ਆਪਾਂ ਇੱਦਾਂ ਹੀ ਬਾਹਰ ਚਲੇ ਜਾਵਾਂਗੇ। ਤੇ ਆਪਾਂ ਜਾਣਾ ਹੀ ਕਿੰਨਾ ਹੁੰਦਾ ਆ ਹੈ ਨਾ, ਜਾਂ ਗੱਡੀ ਤੱਕ ਜਾਣਾ ਹੁੰਦਾ ਹੈ ਪਾਰਕਿੰਗ ਲੋਟ ਦੇ ਵਿੱਚ, ਜਾਂ ਫਿਰ ਆਪਣੇ ਹੈ ਨਾ ਬੱਸ ਫੜਨੀ ਹੁੰਦੀ ਹੈ ਤੇ ਬੱਸਾਂ ਦੇ ਵਿੱਚ ਵੀ ਹੀਟਰ ਚੱਲਦੇ ਹੁੰਦੇ ਆ। ਉੱਤਰ ਕੇ ਜਾਣਾ ਹੈ ਆਪਾਂ ਹੈ ਨਾ, ਤਾਂ ਉੱਥੇ ਜਿੱਥੇ ਆਪਾਂ ਅੰਦਰ ਕੰਮ ਕਰਦੇ ਉੱਥੇ ਵੀ ਹੀਟਰ ਚੱਲਦੇ ਹੁੰਦੇ ਆ। ਅਨਲੈਸ ਅੰਟਿਲ ਆਪਾਂ ਕਿਤੇ ਬਾਹਰ ਜੋਬ ਨਹੀਂ ਕਰਦੇ ਹੈਗੇ, ਜੇ ਆਪਾਂ ਘਰ ਤੋਂ ਬਾਹਰ ਕੰਮ ਕਰਦੇ ਹਾਂ ਹੈ ਨਾ, ਤਾਂ ਉੱਥੇ ਆਪਾਂ ਤਿੰਨ ਚਾਰ ਲੇਅਰਾਂ ਪਾਈਆਂ ਹੁੰਦੀਆਂ ਨੇ ਕੱਪੜਿਆਂ ਵਗੈਰਾ ਦੀਆਂ, ਤੇ ਫਿਰ ਇੱਦਾਂ ਕੋਈ ਉਹ ਨਹੀਂ ਹੁੰਦਾ ਹੈਗਾ। ਸਿੱਧੂ ਮੂਸੇਵਾਲੇ ਦੀ ਕਿਤਾਬ ਮੈਂ ਹੁਣੇ ਪੜ੍ਹਦਾ ਪਿਆ। ਸਿੱਧੂ ਮੂਸੇਵਾਲੇ ਦੀ ਕੋਈ ਕਿਤਾਬ ਵੀ ਆਈ ਹੈ ਨਰਿੰਦਰ ਜੀ? ਚੱਲਾਂ ਫਿਰ ਮੈਂ। ਕਿੱਥੇ ਚੱਲੇ ਦੀਪ ਜੀ ਤੁਸੀਂ? ਬੈਠੋ ਹਾਲੇ, ਹਾਲੇ ਤਾਂ ਹੁਣ ਤਾਂ ਆਏ ਆ। ਤੁਸੀਂ ਪਹਿਲਾਂ ਤਾਂ ਪੁੱਛੀ ਜਾਂਦੇ ਰਹਿੰਦੇ ਮੈਂ ਕਦੋਂ ਲਾਈਵ ਆਉਣਾ, ਜਦੋਂ ਮੈਂ ਲਾਈਵ ਆ ਜਾਣਾ ਫਿਰ ਤੁਸੀਂ ਭੱਜਣ ਲੱਗ ਜਾਂਦੇ ਹੋ। ਮੈਂ ਜਿਸ ਟਾਈਮ ਆਪਾਂ ਜਿੱਥੇ ਰਹਿ ਰਹੇ ਹਾਂ ਆਪਾਂ ਉੱਥੋਂ ਤੋਂ ਹੀ ਦੱਸਾਂਗੇ ਨਾ ਕਿ ਮੈਂ ਕਿੱਥੇ ਆ, ਕਿੱਥੋਂ ਗੱਲ ਕਰ ਰਹੀ ਹਾਂ। ਤੇ ਕਿਸੇ ਹੋਰ ਨੇ ਲਿਖੀ ਉਹਦੀ ਜੀਵਨੀ ਤੇ। ਓਕੇ ਓਕੇ, ਕਿਵੇਂ ਲੱਗ ਰਹੀ ਹੈ ਨਰਿੰਦਰ ਸਿੰਘ ਜੀ ਫਿਰ ਕਿਤਾਬ ਉਹ ਤੁਹਾਨੂੰ? ਸਹੀ ਤੁਹਾਨੂੰ ਲੱਗਦਾ ਵੀ ਸਹੀ ਹੈਗੀ, ਉਹ ਸਹੀ ਲਿਖਿਆ ਸਿੱਧੂ ਮੂਸੇਵਾਲੇ ਬਾਰੇ? ਸਤਿ ਸ਼੍ਰੀ ਅਕਾਲ ਭੈਣ, love from Pathankot. Thank you so much ਜੀ, like done, thank you so much like ਕਰਨ ਦੇ ਲਈ। ਗੁਰਿੰਦਰ ਸਿੰਘ ਜੋਸ਼ੀ।
ਰਾਧੇ ਰਾਧੇ ਜੀ, ਰਾਧੇ ਰਾਧੇ। ਤੁਹਾਡਾ ਕਿਹੜਾ ਪੰਜਾਬੀ ਸਿੰਗਰ ਹੈ ਜੀ? ਮੇਰੇ ਸਾਰੇ ਫੇਵਰੇਟ ਨੇ। ਮੈਨੂੰ ਤਾਂ ਜੇ ਮੈਂ ਗਾਣੇ ਸੁਣਨ ਲੱਗ ਜਾਂ, ਮੈਨੂੰ ਸਾਰਿਆਂ ਦੇ ਗਾਣੇ ਵਧੀਆ ਲੱਗਦੇ ਆ। ਇੱਦਾਂ ਕੋਈ ਸਪੈਸੀਫਿਕ ਨਹੀਂ ਹੈ। ਹਾਏ ਜੀ, ਹਾਏ, ਹੈਲੋ। ਨਾਜਾ ਸਿੰਘ ਬੋਪਾ ਰਾਏ ਨੇ ਲਿਖਿਆ। ਓਕੇ ਓਕੇ, ਠੀਕ ਹੈ ਨਰਿੰਦਰ ਜੀ, ਤੁਸੀਂ ਮੈਨੂੰ ਪੜ੍ਹ ਕੇ ਦੱਸਿਓ ਤੁਹਾਨੂੰ ਕਿਵੇਂ ਲੱਗ ਰਹੀ, ਕਿ ਸਹੀ ਲਿਖੀ ਹੋਈ ਹੈ ਉਹਨਾਂ ਨੇ ਸਾਰੀ ਇਹ। ਸਤਿ ਸ਼੍ਰੀ ਅਕਾਲ, ਲਵ ਫਰਮ ਕਸ਼ਮੀਰ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਮੈਂ ਸੁਣਿਆ ਕਸ਼ਮੀਰ ਦੇ ਵਿੱਚ ਵੀ ਬਰਫ਼ ਪੈ ਰਹੀ ਹੈ ਇਸ ਟਾਈਮ, ਹਨਾ? ਪੈ ਰਹੀ ਹੈ ਜਾਂ ਹਟ ਗਈ ਹੁਣ? ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਸਬਸਕ੍ਰਾਈਬ ਵੀ ਕਰਤਾ ਬੱਚੇ, ਵਾਹਿਗੁਰੂ ਖੁਸ਼ ਰੱਖੇ। Thank you so much ਜੀ, thank you so much Gurinder Joshi ji subscribe ਕਰਨ ਦੇ ਲਈ। ਆਪਣੇ ਵਲੌਗ ਵਗੈਰਾ ਵੀ ਚੈੱਕ ਕਰ ਲਿਓ, ਮੈਂ ਵਲੌਗ ਪਾਏ ਹੋਏ ਨੇ, 100 ਵਲੌਗ ਪਾਤੇ ਹੋਣਗੇ ਐਟਲੀਸਟ ਮੈਂ। ਪੰਜਾਬ ਤੋਂ ਕਿੱਥੋਂ ਤੁਸੀਂ? ਪੰਜਾਬ ਤੋਂ ਮੈਂ ਪਟਿਆਲੇ ਤੋਂ ਹਾਂ ਜੀ। ਹੈਲੋ ਜੀ, ਹੈਲੋ, ਕਿੱਥੋਂ ਤੁਸੀਂ? ਮੈਂ ਕੈਨੇਡਾ ਬਰੈਂਪਟਨ ਤੋਂ ਹਾਂ ਜੀ। ਤੁਹਾਡਾ ਟਾਈਮ ਇੰਡੀਆ ਤੋਂ ਪਿੱਛੇ? ਹਾਂਜੀ, ਇੰਡੀਆ ਤੋਂ ਆਪਾਂ ਮੈਨੂੰ ਲੱਗਦਾ 10.5 ਜਾਂ 9.5 ਘੰਟੇ ਪਿੱਛੇ ਆ। ਹੁਣ ਸਾਡੇ 1:01 ਹੋਇਆ ਦਿਨ ਦਾ, ਤੇ ਇੰਡੀਆ I guess 11:30 ਹੋ ਗਏ ਹੋਣਗੇ, 11:31 PM ਰਾਤ ਦੇ। ਦੀਪ, ਗੁੱਡ ਨਾਈਟ, ਜਲਦੀ ਸੋਣਾ ਹੈ, ਕੱਲ੍ਹ ਡਿਊਟੀ 'ਤੇ ਜਾਣਾ ਹੈ। ਠੀਕ ਹੈ, ਠੀਕ ਹੈ ਦੀਪ ਜੀ, ਕੋਈ ਗੱਲ ਨਹੀਂ, ਸੌਂ ਜਾਓ, ਆਪਣੀ ਸਵੇਰੇ ਵਾਲੀ ਲਾਈਵ 'ਚ ਆ ਜਾਓ ਫਿਰ ਤੁਸੀਂ, ਕੋਈ ਗੱਲ ਨਹੀਂ, ਜਦੋਂ ਆਪਾਂ ਸਵੇਰੇ ਲਾਈਵ ਹੋਣਾ ਆ। ਕਿੱਥੋਂ ਤੁਸੀਂ? ਮੈਂ ਕੈਨੇਡਾ ਬਰੈਂਪਟਨ ਤੋਂ ਆ ਜੀ, ਤੁਸੀਂ ਦੱਸੋ ਤੁਸੀਂ ਕਿੱਥੋਂ? ਤੇ ਜੇ ਕਈ ਵਾਰ ਨਾ ਕਿਸੇ ਦਾ ਕੋਈ ਮੈਸੇਜ ਸਕਿੱਪ ਹੋ ਜਾਏ ਤਾਂ ਦੁਬਾਰਾ ਲਿਖ ਦਿਓ ਨਾ, ਕਈ ਵਾਰ ਨਾ ਉਹ ਉੱਪਰ ਚਲਾ ਜਾਂਦਾ ਤੇ ਮੈਨੂੰ ਪਤਾ ਨਹੀਂ ਲੱਗਦਾ ਹੈਗਾ। ਵੈਸੇ ਤਾਂ ਮੈਂ ਟਰਾਈ ਕਰਦੀ ਕਿ ਮੈਂ ਸਾਰਿਆਂ ਦੇ ਰਿਪਲਾਈ ਦੇਵਾਂ, ਤੇ ਕਈ ਵਾਰ ਸਕਿੱਪ ਹੋ ਜਾਂਦਾ ਤਾਂ ਸੌਰੀ, ਬਸ ਦੁਬਾਰਾ ਟਾਈਪ ਕਰ ਦਿਆ ਕਰੋ। ਕਹਾਂ ਸੇ ਹੋ? ਮੈਂ ਕੈਨੇਡਾ ਬਰੈਂਪਟਨ ਤੋਂ ਹਾਂ ਜੀ। ਕਿਹੜਾ ਪਿੰਡ? ਪਟਿਆਲਾ ਜੀ, ਪਟਿਆਲਾ। ਸਕੈਨਰ ਐਡ ਕਰੋ ਸਕਰੀਨ ਸੁਪਰ ਚੈਟ ਕੇ ਲਈ। ਮੇਰੀ ਸੁਪਰ ਚੈਟ ਔਨ ਨਹੀਂ ਹੈਗੀ ਜੀ ਹਾਲੇ, ਮੇਰਾ ਚੈਨਲ ਵਗੈਰਾ ਮੋਨੀਟਾਈਜ਼ ਨਹੀਂ ਹੈਗਾ ਤੇ ਮੇਰੇ ਕੋਲ ਇਹਦਾ ਕੋਈ ਆਪਸ਼ਨ ਨਹੀਂ ਆਉਂਦਾ ਹੈਗਾ। ਕਿਉਂ Live ਆਤੀ ਹੋਈ ਇਹ ਬਤਾਓ। ਮੈਂ Live ਆਉਂਦੀ ਤੁਹਾਡੇ ਸਾਰਿਆਂ ਨਾਲ ਗੱਲਾਂ ਮਾਰਨ ਦੇ ਲਈ, ਨੌਲੇਜ ਸ਼ੇਅਰ ਕਰਨ ਦੇ ਲਈ ਆਪਣੀ ਤੇ ਆਪਣੀ ਫੈਮਿਲੀ ਦੇ ਲਈ। ਕਹਾਂ ਸੇ ਹੋ ਆਪ? ਮੈਂ ਕੈਨੇਡਾ ਬਰੈਂਪਟਨ ਤੋਂ ਜੀ। ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ਬਵਦੀਪ ਜੀ, ਆ ਗਏ ਹੋ ਤੁਸੀਂ ਵੀ।
ਤੁਸੀਂ ਬਵਦੀਪ ਜੀ ਕਮੈਂਟ ਕੀਤਾ ਸੀਗਾ, ਉਹ ਮੈਂ ਪੜ੍ਹਿਆ ਸੀਗਾ ਤੇ ਉਹ ਮੈਂ ਤੁਹਾਨੂੰ ਦੱਸ ਦੇਵਾਂ ਹੁਣ ਕਿ ਕਈ ਵਾਰ ਨਾ ਆਪਾਂ ਟਾਈਟਲ ਕੁਛ ਚੀਜ਼ ਸੋਚ ਕੇ ਸ਼ੁਰੂ ਕਰਦੇ ਹੁੰਦੇ ਹਾਂ, ਪਰ ਜਦੋਂ ਆਪਾਂ ਕਿਸੇ ਨਾਲ ਗੱਲਾਂ ਦੇ ਵਿੱਚ ਲੱਗ ਜਾਂਦੇ ਹਾਂ ਤਾਂ ਆਪਾਂ ਉਹ ਚੀਜ਼ ਬਾਰੇ ਗੱਲ ਕਰਨੀ ਭੁੱਲ ਜਾਂਦੇ। ਤੇ ਮੈਂ ਤੁਹਾਨੂੰ ਪਤਾ ਹੀ ਹੈ ਮੈਂ ਭੁਲੱਕਣਾ, ਤੁਸੀਂ ਮੇਰੇ ਲਾਈਵ ਦੇ ਵਿੱਚ ਡੇਲੀ ਆਉਂਦੇ ਹੋ, ਹੈ ਨਾ। ਤੇ ਜਿਹੜੀ ਚੀਜ਼ ਬਾਰੇ ਮੈਂ ਗੱਲ ਕਰਨੀ ਸੀਗੀ ਉਹ ਮੈਂ ਗੱਲ ਹੀ ਨਹੀਂ ਕੀਤੀ ਹੈਗੀ। ਸੋ ਤਾਂ ਹੀ ਕਰਕੇ ਤੁਹਾਨੂੰ ਲੱਗਿਆ ਕਿ ਟਾਈਟਲ ਆਪਣੀ ਗੱਲਬਾਤ ਦੇ ਨਾਲ ਮੈਚ ਨਹੀਂ ਹੋਇਆ ਹੈਗਾ, ਕਿਉਂਕਿ ਜਦੋਂ ਆਪਾਂ ਕਿਸੇ ਨਾਲ ਗੱਲਾਂ ਕਰਨ ਲੱਗ ਜਾਂਦੇ ਹਾਂ ਨਾ, ਤੁਸੀਂ ਮੇਰੇ ਤੋਂ ਕੁਛ ਪੁੱਛਣ ਲੱਗ ਜਾਂਦੇ ਤਾਂ ਮੈਂ ਉਹ ਚੀਜ਼ਾਂ ਦੇ ਰਿਪਲਾਈ ਕਰਨ ਲੱਗ ਜਾਂਦੀ ਹਾਂ, ਤੇ ਫਿਰ ਉਸ ਤੋਂ ਬਾਅਦ ਫਿਰ ਆਪਣਾ ਟੋਪਿਕ ਰਹਿ ਹੀ ਜਾਂਦਾ ਹੈ ਕਈ ਵਾਰ ਵਿੱਚ ਹੀ। ਮਿਸੀਸਾਗਾ ਕਿੰਨੀ ਦੂਰ ਆ ਤੁਹਾਡੇ ਤੋਂ ਜੀ? ਮਿਸੀਸਾਗਾ ਐਵੇਂ ਹੀ ਹੈ ਜਿਵੇਂ ਚੰਡੀਗੜ੍ਹ ਦੇ ਕੋਲ ਮੋਹਾਲੀ, ਕੋਈ ਬਹੁਤਾ ਦੂਰ ਨਹੀਂ ਹੈਗਾ। Good night Lakha Rajput, good night ਜੀ, ਗੁੱਡ ਨਾਈਟ। ਪਰਮਜੀਤ ਕੌਰ, ਹੈਲੋ ਜੀ, ਹੈਲੋ। आप बॉर्डर 2 के सॉन्ग सुनो, बहुत अच्छे। अच्छा आशीष त्रिपाठी जी, आप बॉर्डर 2 देखने गए थे, कैसी लगी आपको? अच्छी मूवी है? ਸਫਾਈ ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ। ओनली सोनू, अरे मैम दो बार मैसेज कर चुके हैं, आपने देखा नहीं शायद, चलो कोई नहीं। सुनाओ कैसे हो? Like done, thank you so much Sonu ji. I am so sorry, ਮੈਂ ਤੁਹਾਨੂੰ ਦੱਸਿਆ ਹੀ ਹੈ ਕਿ ਮੈਸੇਜ ਕਈ ਵਾਰ ਸਕਿੱਪ ਹੋ ਜਾਂਦਾ ਹੈ ਬੋਲਦੇ ਬੋਲਦੇ, ਹੈ ਨਾ। ਤੇ thank you ਤੁਸੀਂ ਦੁਬਾਰਾ ਜੁਆਇਨ ਕੀਤਾ ਹੈ ਆਪਣੀ ਲਾਈਵ ਦੇ ਵਿੱਚ, ਪਰ ਤੁਸੀਂ ਲੇਟ ਹੋ ਗਏ ਸੋਨੂ ਜੀ, ਆਪਾਂ ਆਲਰੇਡੀ 20 ਮਿੰਟ ਲੰਘ ਗਿਆ ਲਾਈਵ ਦੇ। ਹੈਲੋ ਜੀ, ਹੈਲੋ। कनाडा में जॉब मार्केट कैसा है डाटा प्रोफेशनल्स के लिए? कनाडा में जॉब मार्केट अच्छा है, लेकिन डाटा प्रोफेशनल स्पेसिफिकली मेरे को नहीं पता है कि कैसा है, क्योंकि मेरा इस फील्ड में ना तो कोई फ्रेंड है ना कोई नोन है। सो बेसिकली मेरे को इतना नहीं पता इसके बारे में, फील्ड के बारे में। टिकट ही नहीं, सब लेट नाइट के। कोई बात नहीं, थोड़े दिन बाद देखा ना आशीष जी, तब तक फिर सही हो जाएगा। अभी तो सभी लोग जा रहे होंगे ना देखने मूवी को। दीप हाय, आप फिर वापस आ गए दीप जी, आप सोए नहीं, आप तो बोल रहे थे मेरे को ड्यूटी जाना है। ਸਤ ਸ਼੍ਰੀ ਅਕਾਲ ਵਿਕਰਮ ਜੀ, ਸਤ ਸ਼੍ਰੀ ਅਕਾਲ। किस फील्ड में हो आप? फ़िलहाल तो जी मैं यूट्यूब फील्ड में हूँ, मैं डेली लाइव आती हूँ, डेली व्लॉग बनाती हूँ। आप सभी मेरे व्लॉग देखें, लाइव देखें, उनको लाइक शेयर कमेंट करें, हमारे चैनल को सब्सक्राइब करें। राम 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 जी, राम राम। अपनी स्क्रीन ਤੇ ਡਬਲ ਟੈਪ ਕਰ ਦਿਓ ਗਾਇਸ, ਡਬਲ ਟੈਪ। ਨਰੇਸ਼ ਕੁਮਾਰ ਰਾਮ ਰਾਮ ਜੀ, ਰਾਮ ਰਾਮ। ਜੈ ਸ਼੍ਰੀ श्याम ਬਾਬਾ ਜੀ, ਜੈ ਸ਼੍ਰੀ श्याम ਜੀ। ਵੀਕੇ ਅਰੋੜਾ, What kind of movie did you like to watch? Rajveer Jawande. Bavdeep ji, ਮੈਂ ਰਾਜਵੀਰ ਜਵੰਦੇ ਦੀ ਮੂਵੀ ਵੀ ਨਹੀਂ ਦੇਖੀ ਹੈਗੀ, ਹੈ ਨਾ। ਮੈਨੂੰ ਲੱਗਦਾ ਪਿੱਛੇ ਜਿਹੇ ਉਹਨਾਂ ਦੀ ਵੀ ਮੂਵੀ ਆਈ ਸੀਗੀ ਇੱਕ, I guess, ਉਹ ਵੀ ਮੈਂ ਦੇਖਣੀ ਆ, ਹਾਲੇ ਪੈਂਡਿੰਗ। ਟਾਈਮ ਹੀ ਨਹੀਂ ਮਿਲ ਰਿਹਾ ਹੈ। ਜਿੱਦਣ ਟਾਈਮ ਮਿਲੇ, ਮੈਂ ਉੱਦਣ ਸਾਰੀਆਂ ਮੂਵੀਆਂ ਇਕੱਠੀਆਂ ਹੀ ਦੇਖ ਦੇਣੀਆਂ ਨੇਗੀਆਂ। ਨਵਜੋਤ ਸਿੰਘ, ਹਾਈ ਪ੍ਰੀਤ। ਹੈਲੋ ਜੀ, ਹੈਲੋ। कनाडा में विंटर्स कैसे झेलते हैं? कनाडा में विंटर झेलना इतना मुश्किल भी नहीं है और इतना आसान भी नहीं है, दोनों डिफरेंट। अगर हमें घर से बाहर जाना है, घर से बाहर जॉब करनी है, तो it's very difficult. आपको बहुत सारी लेयरिंग करनी पड़ेगी, बहुत सारे कपड़े पहनने पड़ेंगे, है ना, बहुत कुछ है। और स्नो शूज़ वगैरह डालनी पड़ेगी, दो दो तीन तीन सॉक्स डालनी पड़ती हैं, सर पे कैप डालनी पड़ती है, हाथ जम जाते हैं। हीटिंग हैंड्स आते हैं, हम वो अपने हाथ में रख सकते हैं ग्लव्स में डाल के। अगर हमें घर पे रहना है या फिर किसी कहीं इनसाइड काम करना है, तो वहाँ पे सभी जगह पे हीटर लगे होते हैं, तो वहाँ पे इतना मसला नहीं होता है। ਕਿੱਥੋਂ ਜੀ ਆਪ? ਮੈਂ ਕੈਨੇਡਾ ਬਰੈਂਪਟਨ ਤੋਂ ਹਾਂ ਜੀ। ਗੁੱਡ ਨਾਈਟ ਨਰੇਸ਼ ਕੁਮਾਰ ਜੀ, ਗੁੱਡ ਨਾਈਟ। ਸਕਰੀਨ ਤੇ ਡਬਲ ਟੈਪ ਕਰਦੇ ਰਹੋ ਗਾਇਜ਼। ਇੱਕ second. I just arrived, but no worries, I would you are ready. ਇੱਕ ਸੈਕਿੰਡ ਗਾਇਜ਼। ਗਾਇਜ਼, Live ਸ਼ੁਰੂ ਕਰਨ ਲੱਗੇ ਮੈਂ ਤੁਹਾਨੂੰ ਦੱਸਿਆ ਸੀ ਕਿ ਅੱਜ ਘਰੇ ਆਪਣੇ ਘਰੇ ਗੈਸਟ ਨੇ ਆਉਣਾ ਹੈ ਤੇ ਉਹ ਬਾਹਰ ਆ ਗਏ, ਉਹਨਾਂ ਦਾ ਮੈਸੇਜ ਆ ਗਿਆ ਆ, ਤੇ ਆਪਾਂ ਤੁਹਾਨੂੰ ਹਨਾ ਫਿਰ ਗੱਲ ਕਰਦੇ ਹਾਂ। ਤੇ thank you so much for joining. ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ। ਮਿਲਦੇ ਹਾਂ ਤੁਹਾਨੂੰ 2 ਕੁ ਘੰਟਿਆਂ ਤੱਕ। ਬਾਏ।